ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਆ ਸ਼ੁਰੂਆਤ। ਨਹਾ ਕੇ ਆਇਆ ਸੀ, ਪੈਰ ਸੁਕਾ ਰਹੇ ਹਾਂ ਯਾਰ, ਤੇ ਪਟਿਆਲੇ ਜਾਣਾ ਹੈ ਅੱਜ, ਜੁੜੇ ਰਹੋ। ਹੋਰ ਦੱਸੋ ਗੱਲਬਾਤ, ਠੀਕ ਹੋ ਜਿਗਰ ਦੇ ਟੋਟਿਓ? ਤੇ ਪੇਪਰਾਂ ਦੀ ਤਿਆਰੀ ਕਰੋ, ਜਿਨ੍ਹਾਂ ਦੇ ਬੋਰਡ ਦੇ ਪੇਪਰ ਨੇ, ਜਿਨ੍ਹਾਂ ਦੇ ਬੋਰਡ ਦੇ ਵੀ ਨਹੀਂ ਹੈਗੇ, ਦੂਏ ਪੇਪਰ ਨੇ, ਉਹ ਵੀ ਖਿੱਚ ਕੇ ਤਿਆਰੀ ਕਰੋ ਆਪਣੀ, ਠੀਕ ਆ ਨਾ? ਬਾਕੀ ਚੱਲਦੇ ਆ ਪਟਿਆਲੇ, ਪਹਿਲਾਂ ਉੱਥੇ ਮੱਥਾ ਟੇਕਾਂਗੇ। ਅੱਜ ਮੰਦਿਰ ਦੇ ਵਿੱਚ ਜਾਵਾਂਗੇ, ਉੱਥੇ ਮੱਥਾ ਟੇਕਾਂਗੇ, ਉਸ ਤੋਂ ਬਾਅਦ ਤੁਹਾਨੂੰ ਮਿਲਾਂਗੇ। ਹੋ ਸਕਿਆ ਤਾਂ YPS ਵੀ ਸ਼ਾਇਦ ਜਾਵਾਂ। ਮੈਸੇਜ ਆ ਰਹੇ ਸੀ ਮੁੰਡਿਆਂ ਦੇ ਕਿ ਚਾਚੇ ਸਕੂਲ ਦੇ ਬਾਹਰ ਆਈਂ। ਬਾਕੀ ਦੇਖਦੇ ਹਾਂ ਸਿਸਟਮ ਜਿਵੇਂ ਵੀ ਹੋਇਆ। ਤੇ ਫਤਿਹਗੜ੍ਹ ਸਾਹਿਬ ਜਾਵਾਂਗੇ ਕੱਲ ਨੂੰ। ਓਕੇ ਜੀ, ਜੁੜੇ ਰਹੋ। ਹਾਂਜੀ ਦੋਸਤੋ, ਆਜੋ ਮੂੰਗੀ ਮਸਰੀ ਨਾਲ ਖਿਲਾ ਦਈਏ ਤੁਹਾਨੂੰ ਰੋਟੀ। ਤੇ ਖਾਣਾ ਖਾ ਕੇ ਦਸਤਾਰ ਬੰਨ੍ਹ ਕੇ ਤਿਆਰ ਹੋ ਕੇ ਚੱਲਦੇ ਆਂ ਸ਼ਹਿਰ ਨੂੰ। ਜੁੜੇ ਰਹੋ। ਆ ਟਿੰਮੀ ਆ ਗਈ, ਆ ਵੀ ਰੋਟੀ ਭਾਲਦੀ ਆ। ਹਾਂਜੀ ਦੋਸਤੋ, ਤਿਆਰ ਹੋ ਗਿਆ ਹੁਣ, ਬਸ ਹੁਣ ਤੁਰਾਂਗੇ ਆਪਾਂ ਪਟਿਆਲੇ ਨੂੰ। 12:30 ਵਜੇ ਤੱਕ ਪਹੁੰਚ ਜੂੰਗਾ। ਤੇ ਹੁਣ ਪਹਿਲਾਂ ਡੌਗਸ ਨੂੰ ਰੋਟੀਆਂ ਪਾ ਕੇ ਆਉਣਾ ਤੇ ਫਿਰ ਆਉਣੇ ਆ ਪਟਿਆਲੇ ਨੂੰ, ਮਿਲਦੇ ਆ ਤੁਹਾਨੂੰ। ਹਾਂਜੀ, ਆ ਰੋਟੀ ਪਾ ਆਈਏ ਹੁਣ ਬਾਹਰ ਉਹਨਾਂ ਨੂੰ। ਹਾਂਜੀ ਦੋਸਤੋ, ਰੋਟੀ ਪਾਉਣ ਚੱਲੇ ਆਂ, ਫਿਰ ਚੱਲਦੇ ਆ ਆਪਾਂ ਪਟਿਆਲੇ ਨੂੰ। ਹੁਣ ਟੌਮੀ ਦੇਖਿਓ ਚੂੰ ਚੂੰ ਕਰੂਗਾ ਜਾਂ ਸਕੂਟਰੀ ਸਟਾਰਟ ਕਰ ਲਈ। ਇਹਨੂੰ ਐਂ ਆ ਕਿ ਪਤਾ ਨਹੀਂ ਕਿੱਧਰ ਚੱਲਿਆ। ਉਹ ਦੇਖੋ ਲੱਗ ਗਿਆ ਕਰਨ। ਆ ਜਾ ਪੁੱਤ, ਆ ਜਾ ਉਰੇ, ਆ ਜਾ, ਰੋਟੀ ਖਾ ਲਾ। ਖਾ ਲਾ ਮੇਰਾ ਪੁੱਤ, ਖਾ ਲਾ, ਖਾ ਲਾ, ਰਸ ਪਾਉਂਗਾ ਫਿਰ। ਹਾਂਜੀ ਦੋਸਤੋ, ਪਟਿਆਲੇ ਆ ਗਏ, ਲਾਈਟਾਂ ਤੇ ਖੜਾ ਏ। ਦੁੱਖ ਨਿਵਾਰਨ ਸਾਹਿਬ ਆ ਜੀ। ਹੁਣ ਚੱਲਦੇ ਆ ਆਪਾਂ, ਮੱਥਾ ਟੇਕਦੇ ਆ ਪਹਿਲਾਂ ਅੱਜ, ਮੱਥਾ ਟੇਕ ਕੇ ਫਿਰ ਮਿਲਾਂਗੇ। ਤੇ ਸਾਰੇ ਧਰਮਾਂ ਦਾ ਸਤਿਕਾਰ ਕਰਿਆ ਕਰੋ ਨੌਜਵਾਨੋ, ਤੇ ਮੱਥਾ ਟੇਕਿਆ ਕਰੋ, ਮੰਮੀ ਡੈਡੀ ਦੇ ਪੈਰੀਂ ਹੱਥ ਲਾਇਆ ਕਰੋ ਸਾਰੇ ਦੋਸਤ। ਜੈ ਬਜਰੰਗ ਬਲੀ, ਜੈ ਬਜਰੰਗ। ਹਾਂਜੀ ਦੋਸਤੋ, ਹੁਣ ਆਪਾਂ ਚੱਲਦੇ ਆਂ ਭਤੀਜ ਭਤੀਜੀ ਮਿੱਤਰ ਪਿਆਰਿਆਂ ਨੂੰ ਮਿਲਣ।
ਲਾ ਲਾ।
ਹੈਂ?
ਸਾਡੀਆਂ ਵਾਲੀਆਂ ਤਾਂ ਬਾਹਰ ਗਈਆਂ ਹੋਈਆਂ।
ਆ ਯਾਰ, ਭਤੀਜ ਨੇ ਯਾਰ ਆਪਣੇ ਮਿੱਤਰ ਪਿਆਰੇ। ਠੀਕ ਹੋ? ਮੈਂ ਬਲੌਗ ਪਾਉਂਗਾ ਰਾਤ ਨੂੰ। ਹੋਰ ਦੱਸੋ, ਠੀਕ ਹੋ?
ਹਾਂਜੀ, ਮੈਂ ਕਿਹਾ ਬੋਲਣ ਨਹੀਂ ਦਿੰਦੇ ਹੁੰਦੇ ਜੀ ਆਪਾਂ।
ਕੋਈ ਨਾ, ਕੇ ਆਏ ਹੋ? ਠੀਕ ਆ। ਪਰ ਲੋਕਲ ਹੋ ਪਟਿਆਲੇ ਤੋਂ?
ਨਹੀਂ ਜੀ, ਸਮਾਣੇ ਤੋਂ ਜੀ।
ਅੱਛਾ, ਆ ਆਪਣੇ ਸਮਾਣੇ ਵਾਲੇ ਭਤੀਜ ਨੇ। ਠੀਕ ਹੋ ਮੁੰਡਿਓ?
ਹਾਂਜੀ, ਵਧੀਆ ਜੀ, ਵਧੀਆ।
ਕੋਈ ਸੇਵਾ ਚਾਚੇ ਲਾਇਕ?
ਹਾਂਜੀ, ਬਸ।
ਦੱਸ ਦੇ ਨਾ। ਮੈਂ ਤਾਂ ਫੁੱਲ ਹੋਇਆ ਪਿਆ ਕੰਮ ਹੁਣ, ਮੈਂ ਤੁਹਾਨੂੰ ਨਹੀਂ ਪਤਾ। ਲੱਭ ਜੂਗਾ ਤੁਹਾਨੂੰ ਸਮਾਣਾ, ਕਿਹੜਾ ਹੈ ਕਿਹਾ? ਸਮਾਣਾ। ਸਮਾਣੇ ਵਾਲਿਆਂ ਨੂੰ ਲੱਭ ਜੂ ਮੇਰੇ ਭਤੀਜਿਆਂ।
ਚਾਚਾ।
ਹਾਂ ਜੀ, ਪਟਿਆਲੇ ਖੜੇ ਆ ਜੀ, ਆਪਣਾ 22 ਨੰਬਰ ਫਾਟਕ। ਆਹ ਭਤੀਜ ਆਪਣੇ ਸਮਾਣੇ ਤੋਂ ਆਏ ਹੋਏ ਨੇ, ਆਹ ਭਤੀਜ ਆਪਣੇ ਲੋਕਲੇ ਹੈਗੇ ਨੇ ਹਰਪਾਲਪੁਰ ਤੋਂ। ਉਹ ਠੀਕ ਹੋ ਹਰਪਾਲਪੁਰ ਵਾਲਿਓ? ਕਿਵੇਂ ਚੱਲ ਰਿਹਾ ਕਾਲਜ ਤੁਹਾਡਾ? ਓਕੇ ਆ?
ਚਾਚਾ।
ਚੱਲ ਪਈ?
ਹਾਂ ਹਾਂ।
ਹਾਂ ਜੀ, ਆਪਣੇ ਆ ਖਾਲਸਾ ਕਾਲਜ ਚ ਪੜ੍ਹਦੇ ਨੇ ਭਤੀਜ। ਆਹ ਭਤੀਜ ਆਪਣੇ ਸਮਾਣੇ ਤੋਂ ਆਏ ਹੋਏ ਨੇ। ਸਮਾਣੇ ਤੋਂ? ਹਾਂ ਜੀ। ਤੁਸੀਂ ਪੰਜਾਬੀ ਯੂਨੀਵਰਸਿਟੀ। ਠੀਕ ਆ, ਹੋਰ ਘਰ ਪਰਿਵਾਰ ਓਕੇ ਆ ਨਾ? ਬਹੁਤ ਵਧੀਆ, ਬਹੁਤ ਵਧੀਆ, ਕਿਰਪਾ।
ਮੈਂ ਚਾਚੇ ਨੂੰ ਅੱਜ ਰੋਜ਼ ਤੇ ਮਿਲ ਲਈਏ।
ਨਾ ਨਾ, ਕੋਈ ਗੱਲ ਨਹੀਂ। ਉਹ ਮੈਨੂੰ ਪਤਾ ਹੀ ਨਹੀਂ ਸੀ ਪਹਿਲਾਂ। ਪਿਛਲੇ ਸਾਲ ਤਾਂ ਮੈਨੂੰ ਕੋਈ ਕੱਲਾ ਕੱਲਾ ਦਿਨ ਭੇਜੀ ਗਏ, ਚਾਚੀ ਅੱਜ ਆਹ ਦੇਣਾ, ਅੱਜ ਆਹ ਦੇਣਾ। ਐਤਕੀਂ ਕਿਸੇ ਨੇ ਦੱਸਿਆ ਹੀ ਨਹੀਂ। ਮੈਂ ਤਾਂ ਉਹ ਨਾਰਮਲ ਪੁੱਛਿਆ ਸੀ ਕਿ ਪੁੱਤ ਰੋਜ਼ ਡੇ ਕਿੱਦਣ ਆ? ਉਹ ਲੋਕ ਹੋਰੇ ਕਮੈਂਟ ਕਰਨ ਲੱਗ ਗਏ, ਚਾਚਾ ਪਤਾ ਨਹੀਂ ਕਦੋਂ ਪੁੱਛਦਾ ਯਾਰ।
ਚਾਚਾ ਯਾਰ ਕਮੈਂਟਾਂ 'ਚ ਕੀ ਚਾਚਾ।
ਆਹੋ, ਮੈਂ ਤਾਂ ਉਹ ਪੁੱਛ ਰਿਹਾ ਸੀ ਕਿ ਕਿੱਦਣ ਆ। ਮੈਂ ਕਿਹਾ ਕੋਈ ਮਾਹੌਲ ਮੂਹੌਲ ਨਹੀਂ ਲੱਗਦਾ। ਅੱਗੇ ਤਾਂ ਉਹਦੇ ਕੈਫੇ ਸਜਾਏ ਪਏ ਹੁੰਦੇ ਨੇ ਰੱਖ ਕੇ ਜੰਗਾੜ ਜਾ, ਐਤਕੀਂ ਕੁਝ ਵੀ ਨਹੀਂ ਹੈ। ਬਾਹਰ ਰੋਕ ਦੇ ਪੁੱਤ। ਹਾਂਜੀ, ਹੁਣ ਜਾਣ ਲੱਗਿਆ ਮੈਂ YPS। ਆ ਆਪਣੇ ਭਤੀਜ ਆ ਗਏ, ਭਤੀਜ ਪੜ੍ਹਦੇ ਨੇ ਆਪਣੇ ਮੋਦੀ ਕਾਲਜ। ਆ ਜਾ ਗਾਹਾਂ, ਆ ਜਾ ਤੂੰ ਵੀ। ਤੇ ਆ ਵੀ ਭਤੀਜ ਆ, ਇਹਨੂੰ ਤਾਂ ਭਤੀਜ ਨੂੰ ਆਪਾਂ ਨਾਲੇ ਰੱਖ ਲੈਣਾ ਏ ਬਸ ਹੁਣ ਲੰਘਣ ਦੋ ਮਹੀਨਾ ਡੇਢ ਕੁ ਮਹੀਨਾ। ਹੋਰ ਦੱਸੋ, ਠੀਕ ਹੋ ਮੁੰਡਿਓ?
ਹਾਂਜੀ ਹਾਂਜੀ ਹਾਂਜੀ, ਐਨ ਵਧੀਆ ਜੀ, ਐਨ ਵਧੀਆ।
ਵਧੀਆ ਚੱਲਦੀ ਆ ਪੜ੍ਹਾਈ? ਠੀਕ ਆ, ਲੱਭ ਜੂਗਾ ਤੁਹਾਨੂੰ ਮੋਦੀ ਕਾਲਜ ਵਾਲਿਆਂ ਨੂੰ ਸਾਰਿਆਂ ਨੂੰ। ਹਾਂਜੀ, ਆ ਵੀ ਆਪਣੇ ਭਤੀਜ ਨੇ, ਆ ਵੀ ਇੱਥੇ ਆਪਣੇ 22 ਨੰਬਰ ਮੁੰਡੇ ਮਿਹਨਤ ਕਰਦੇ ਨੇ, ਨੌਜਵਾਨ ਫੋਨਾਂ ਫਾਨਾਂ ਦਾ ਕੰਮ ਕਰਦੇ ਨੇ। ਆਪਾਂ ਨੇ ਇਹਨਾਂ ਨੂੰ ਕਿਹਾ ਹੈ ਕਿ ਭਾਈ ਕੰਮ ਸਿੱਖ ਕੇ ਆਪਦਾ ਕੰਮ ਸਟਾਰਟ ਕਰਿਓ ਯਾਰ ਤੁਸੀਂ। ਹੋਰ ਦੱਸੋ, ਠੀਕ ਹੋ?
ਹਾਂਜੀ ਹਾਂਜੀ, ਐਨ
ਸਭ ਵਧੀਆ ਚਾਚਾ, ਸਭ
ਓਕੇ ਆ ਕੰਮ?
ਵਧੀਆ ਜੀ, ਓਕੇ ਆ
ਵਧੀਆ, ਐਨ ਓਕੇ ਜੀ ਓਕੇ।
ਤੇ ਤੂੰ ਕੀ ਕਰਦਾ ਏ?
ਪੂਰਾ ਜੀ।
ਮੈਂ ਵੀ ਨਾਲ ਹੀ ਹੈ ਜੀ।
ਤੂੰ ਵੀ ਨਾਲੇ ਆ? ਆ ਕਿੱਥੇ ਦਾ?
ਹਾਂਜੀ ਹਾਂ, ਆ ਵੀ ਆ ਬਾਈ ਨੰਬਰ ਕਨੀ ਤੇ ਹੀ ਹੈ।
ਠੀਕ ਆ, ਠੀਕ ਆ, ਠੀਕ ਆ। ਤੂੰ ਵੀ ਸਿੱਖ ਲਾ ਕੰਮ, ਕਿੰਨੇ ਪਾਰਟਨਰ ਬਣ ਜਿਓ।
ਵਾਹ, ਕੋਈ ਨਹੀਂ।
ਹਾਂ।
ਹਾਂ, ਬਾਹਰ ਰੋਕ ਦੇ। ਹਾਂਜੀ ਮਿੱਤਰ ਪਿਆਰਿਓ, ਪਹੁੰਚ ਗਏ ਆਪਾਂ YPS। ਹੁਣ ਚਾਹ ਪੀਵਾਂਗੇ ਇੱਥੇ, ਚਾਹ ਪੀ ਕੇ ਰੁਕਾਂਗੇ ਇੱਥੇ ਘੰਟਾ, ਉਸ ਤੋਂ ਬਾਅਦ ਫਿਰ ਚੱਲਾਂਗੇ ਆਪਾਂ ਜੀ ਪਿੰਡ ਨੂੰ। ਹਾਂਜੀ ਮਿੱਤਰ ਪਿਆਰਿਓ, YPS ਬੈਠੇ ਹੈਗੇ ਆ ਤੇ ਚਾਹ ਪੀ ਰਹੇ ਹਾਂ। ਆ ਭਤੀਜ ਮਿਲ ਗਿਆ ਆਪਣਾ। ਹੋਰ ਭਤੀਜ ਕਿਹੜੀ ਕਲਾਸ ਆ?
ਆਪਣੀ ਪਾਸ ਆਊਟ ਹੋ ਗਿਆ ਜੀ, ਕਾਲਜ ਚ ਪੜ੍ਹਦਾ ਜੀ।
ਕਿਹੜੇ ਚ?
ਮੋਦੀ ਚ।
ਠੀਕ ਆ, ਠੀਕ ਆ। ਹੋਰ ਚਾਹ ਪੀਏਗਾ?
ਨਾ ਨਾ ਜੀ, ਬਸ ਧੰਨਵਾਦ ਜੀ।
ਸੰਗ ਨਾ ਜਾਈ, ਆ ਜਾਓ ਜਿਗਰ ਦੇ ਟੋਟਿਓ, ਚਾਹ ਪਿਲਾ ਦਈਏ ਤੁਹਾਨੂੰ।
ਨਾ ਨਾ।
ਕੌਫੀ ਦਾ ਪਿੰਨੇ ਹੋ ਰਹਿਣੇ ਆ। ਮੈਂ ਚੱਲ ਚਾਹ ਪੀ ਕੇ ਆਉਣੇ ਆ ਜਾ ਕੇ। ਹੋਰ ਦੱਸ ਗੱਲਬਾਤ, ਘਰੇ ਠੀਕ ਨੇ?
ਬਸ ਵਧੀਆ ਜੀ, ਸਭ ਵਧੀਆ ਜੀ।
ਨਾ ਠੀਕ ਆ, ਵਧੀਆ ਚਾਹੀਦਾ। ਰਹਿ ਮਾੜਾ ਜਿਹਾ ਚੱਲ ਪਿਆ। ਹਾਂਜੀ, ਆਪਣੇ ਭਤੀਜ ਨੇ ਤੇ ਆਪਣੇ ਭਤੀਜ ਨੇ ਨਾਂ ਵੀ ਅਸਤਰ ਲਿਖਾਇਆ ਸੀ ਗੱਡੀ ਮਗਰ ਆ, ਚਲੋ ਸੇਲ ਕਰਤੀ ਇਹਨਾਂ ਨੇ। ਦਿੱਕਤ ਪਰੇਸ਼ਾਨੀ ਦੀ ਚਲਾਨ ਹੁੰਦਾ ਸੀ ਗੱਡੀ ਦਾ, ਕਿਉਂਕਿ ਇਹਨਾਂ ਨੇ ਜ਼ਿਆਦਾ ਮੋਡੀਫਾਈ ਕਰਾਈ ਵੀ ਸੀ। ਤੇ ਹੁਣ ਨਾ ਭਤੀਜ ਆਪਾਂ ਲੋਗੋ ਛਪਾਉਣ ਲੱਗਿਆ ਮੈਂ 5-7 ਦਿਨਾਂ 'ਚ, ਉਹ ਗੱਡੀਆਂ ਵਾਸਤੇ ਵੀ ਦਵਾਂਗੇ, ਮੋਟਰਸਾਈਕਲਾਂ ਵਾਸਤੇ ਵੀ ਦਵਾਂਗੇ, ਤੁਹਾਨੂੰ ਵੀ ਫੜਾਵਾਂਗੇ ਗਾਹਾਂ ਲਵਾ ਦਿਓ।
ਬਸ ਠੀਕ ਹੈ ਜੀ। ਠੀਕ ਹੈ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ।
ਹੋਰ ਘਰੇ ਠੀਕ ਨੇ?
ਹਾਂਜੀ ਹਾਂਜੀ, ਸਭ ਵਧੀਆ।
ਆਲੂ ਪੱਟੇ ਗਏ?
ਆਲੂ ਪੱਟੀ ਜਾਂਦੇ ਨੇ ਜੀ, ਬਸ ਪਿੰਡਾਂ ਆਪਣੇ ਤਾਂ ਫੈਕਟਰੀ ਨਹੀਂ ਚੱਲੋ, ਉੱਥੇ ਆ ਗਏ ਆਪਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਹਰ ਰੋਕ ਦੇ ਪੁੱਤ।
ਚੱਲ ਪਈ।
ਹਾਂ ਜੀ, YPS ਖੜੇ ਆ ਜੀ, ਹੁਣ ਜਾਊਂਗਾ ਪਿੰਡ ਨੂੰ। ਤੇ ਆ ਮੇਰੇ ਭਤੀਜ ਆ ਗਏ। ਭਤੀਜ ਇੱਥੇ ਘੁੰਮਣ ਫਿਰਨ ਆਏ ਹੋ ਕਿ ਟਿਊਸ਼ਨ ਆਏ ਵੀ ਸੀ?
ਘੁੰਮਣੇ ਆਏ, ਘੁੰਮਣੇ ਆਏ ਜੀ।
ਨਾ ਠੀਕ ਆ, ਤਿਆਰੀ ਕਰ ਲਿਓ ਮੇਰੇ ਕੋਈ ਨਾ ਪੇਪਰਾਂ ਦੀ, ਪੇਪਰ ਪੈਂਦੇ ਆ, ਤੁਹਾਨੂੰ ਜ਼ਰੂਰ ਆਇਆ ਕਰੋ। ਠੀਕ ਆ ਜੀ, ਖਾਸਾ ਦਾ ਠੀਕ
ਸਹੀ ਗੱਲ ਹੈ, ਹਾਂ। ਹਾਂ।
ਠੀਕ ਆ ਨਾ, ਲਵ you ਆ ਤੁਹਾਨੂੰ ਮੇਰੇ ਜਿਗਰ ਦੇ ਟੋਟੇ ਨੂੰ। ਹੋਰ ਸੇਵਾ ਮੇਰੇ ਲਾਇਕ ਕੋਈ?
ਨਾ ਜੀ, ਓਕੇ।
ਓਕੇ ਆ, ਲਵ you ਮੇਰੇ ਜਿਗਰ ਦੇ ਟੋਟਿਆਂ ਨੂੰ, ਕੋਈ ਚੱਕਰੇ ਨਹੀਂ ਹੈਗਾ। ਬਾਹਰ ਰੋਕਦੇ ਤਰੀਕ ਨੂੰ ਫੋਟੋ ਖਿੱਚੇਗਾ। ਉਹ 2 ਦਿਨ ਮੈਨੂੰ ਲਗਾਤਾਰ ਮੈਂਸ਼ਨ ਕਰੀ ਚੱਲੋ, 2 ਦਿਨ ਮੈਂ ਲਗਾਤਾਰ ਸਟੋਰੀ ਪਾਉਂਗਾ। ਸਟੋਰੀ ਦੀ ਵੀ ਇੱਕੇ ਗੱਲ ਆ, ਸਟੋਰੀ ਵੀ ਆਪਣੀ 10-15 ਹਜ਼ਾਰ ਬੰਦਾ ਡੇਲੀ ਦੇਖਦਾ।
ਚੱਲ ਪਈ।
ਹਾਂਜੀ।
ਹਾਂਜੀ, ਆ ਆਪਣਾ ਭਤੀਜ ਟਿਊਸ਼ਨ ਲਾ ਕੇ ਆਇਆ ਏ। ਹੁਣ ਪੜ੍ਹਾਈ ਕਿਵੇਂ ਚੱਲਦੀ ਆ? ਓਕੇ ਆ? ਲਵ you ਆ ਮੇਰੇ ਜਿਗਰ ਦੇ ਟੋਟੇ ਨੂੰ, ਵਧੀਆ ਪੜ੍ਹ ਯਾਰ, ਠੀਕ ਆ? ਖਾਣਾ ਤਾਂ ਨਹੀਂ ਕੁਛ? ਠੀਕ ਆ, ਠੀਕ ਆ, ਬਾਹਰ ਰੋਕ ਦੇ। ਹਾਂਜੀ ਦੋਸਤੋ, ਚੱਲਦੇ ਆ ਹੁਣ 22 ਨੰਬਰ। ਹਾਂਜੀ ਮਿੱਤਰ ਪਿਆਰਿਓ, ਤੇ 22 ਨੰਬਰ ਆ ਗਏ ਆਪਾਂ। ਇੱਥੋਂ ਆਪਾਂ ਖਾਣ ਪੀਣ ਵਾਲਾ ਸਮਾਨ ਫੜ ਕੇ ਚੱਲਦੇ ਆ ਫਿਰ ਪਿੰਡ ਨੂੰ। ਹੋਰ ਦੱਸੋ, ਅੱਜ ਬਹੁਤ ਭਤੀਜ ਭਤੀਜੀਆਂ ਮਿੱਤਰ ਪਿਆਰੇ ਮਿਲ ਕੇ ਗਏ ਤੇ ਮੇਰੀ ਉਮਰ ਦੇ ਵੀ ਮੈਨੂੰ ਮਿਲ ਕੇ ਗਏ ਨੇ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਯਾਰ, ਪਿਆਰ ਆ। ਸਤਿ ਸ਼੍ਰੀ ਅਕਾਲ ਜੀ। ਗਾਹ ਨੂੰ ਲਿਆ ਪੁੱਤ। ਆਪਣੇ ਯਾਰ ਭਤੀਜ ਨੇ ਸਾਰੇ ਪੜ੍ਹਦੇ ਨੇ, ਬੋਰਡ ਦੇ ਪੇਪਰ ਨੇ ਇਹਨਾਂ ਦੇ। ਭਤੀਜ ਕਹਿੰਦੇ ਚਾਚੇ ਸਾਡੀ ਪੂਰੀ ਤਿਆਰੀ ਆ ਪੇਪਰਾਂ ਦੀ, ਫੁੱਲ ਤਿਆਰੀ ਆ?
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਕਰਾ ਦੂੰਗੇ ਬੱਲੇ ਬੱਲੇ।
ਓਕੇ ਜੀ।
ਤੇ ਮੰਮੀ ਡੈਡੀ ਦੇ ਪੈਰੀ ਹੱਥ ਲਾਉਣੇ ਹੁੰਦੇ ਹੋ ਡੇਲੀ?
ਹਾਂਜੀ ਹਾਂਜੀ। ਹਾਂਜੀ।
ਤੂੰ
ਲਾਨਾ ਜੀ, ਲਾਨਾ ਜੀ।
ਬਸ ਲਾਇਆ ਕਰੋ, ਹੱਸਣ ਦੀ ਗੱਲ ਨਹੀਂ ਹੈ ਇਹਦੇ ਵਿੱਚ, ਮਾਂ ਬਾਪ ਨੇ ਯਾਰ, ਇਹਦੇ ਵਿੱਚ ਸੰਗਣ ਦੀ ਕੀ ਗੱਲ ਆ?
ਹਾਂਜੀ ਹਾਂਜੀ।
ਪਿਆਰ ਆ ਤੁਹਾਨੂੰ ਮੇਰੇ ਜਿਗਰ ਦੇ ਟੋਟਿਆਂ ਨੂੰ ਸਾਰਿਆਂ ਨੂੰ। ਤੇ ਖਾਣਾ ਪੀਣਾ ਕੁਝ ਦੱਸ ਦਿਓ ਪੁੱਤ, ਬਰਗਰ ਬੁਰਗਰ ਲੱਭ ਜੂਗਾ ਤੁਹਾਨੂੰ, ਰੋਕ ਦੇ ਪੁੱਤ।
ਨਾ ਨਾ, ਬਸ ਜੀ, ਬਸ। ਠੀਕ ਹੈ ਜੀ।
ਹਾਂਜੀ ਦੋਸਤੋ, 22 ਨੰਬਰ ਖੜਾ ਏ ਆ, ਆਪਣੇ ਮਿੱਤਰ ਪਿਆਰੇ ਭਤੀਜ ਆਏ ਵੇ ਨੇ ਯਾਰ, ਤੇ ਹੁਣ ਪਿੰਡ ਨੂੰ ਜਾਣ ਲੱਗਿਆ ਦੀ ਭਤੀਜਿਆਂ ਨੇ ਰੋਕ ਲਿਆ। ਜਾਂ ਭਤੀਜਾ ਆ, ਭਤੀਜ ਆਪਣਾ ਮਤਲਬ ਲਵ ਜੂ ਆ ਤੁਹਾਨੂੰ ਸਾਰਿਆਂ ਨੂੰ।
ਇਹ ਸਾਡੇ ਚਾਚਾ ਜੀ ਨੇ ਸਾਡੇ, ਲਵ you ਆ ਚਾਚੇ ਨੂੰ ਬਹੁਤ ਜ਼ਿਆਦਾ।
ਹੋਰ ਠੀਕ ਆ ਘਰ ਪਰਿਵਾਰ?
ਸਭ ਓਕੇ ਨੇ ਚਾਚਾ ਜੀ।
ਬਸ ਠੀਕ ਆ, ਠੀਕ ਆ, ਲਵ ਜੂ ਆ ਤੁਹਾਨੂੰ ਸਾਰਿਆਂ ਨੂੰ।
ਲਵ you ਚਾਚਾ, ਲਵ ਯੂ.
ਹਾਂ ਹਾਂਜੀ ਮਿੱਤਰ ਪਿਆਰਿਓ, ਫਰੂਟ ਲੈਣ ਰੁਕ ਗਿਆ ਦੀ ਰਸਤੇ 'ਚ, ਮੈਂ ਕਿਹਾ ਚੱਲ ਅੰਗੂਰ ਲੈ ਚੱਲਦੇ ਆ ਜਵਾਕਾਂ ਨੂੰ, ਚੱਲਦੇ ਆ। ਆਜੋ ਜੀ, ਖਿਲਾ ਦਈਏ ਤੁਹਾਨੂੰ ਅੰਗੂਰ। ਤੇ ਹੁਣ ਆਪਾਂ ਗੱਡੀ 'ਚ ਡੀਜ਼ਲ ਪਵਾ ਲਈਏ, ਡੀਜ਼ਲ ਪਵਾ ਕੇ ਚੱਲਦੇ ਆ ਆਪਾਂ ਫਿਰ ਪਿੰਡ ਨੂੰ। ਤੇ ਤੁਹਾਨੂੰ ਪਿਆਰ ਆ ਬਹੁਤ ਸਾਰਾ। ਤੇ ਪਿੱਛੇ ਨਾ ਸਾਡਾ ਭਤੀਜ ਮਿੱਤਰ ਪਿਆਰਾ ਲਾ ਲਓ ਜਾਂ ਵੱਡੇ ਲਾ ਲਓ, ਡਿਊਟੀ ਤੇ ਖੜਾ ਸੀਗਾ, ਪੰਜਾਬ ਪੁਲਿਸ ਦਾ ਮੁਲਾਜ਼ਮ, ਬਹੁਤ ਵਧੀਆ ਡਿਊਟੀ ਕਰ ਰਿਹਾ ਸੀ ਯਾਰ, ਚੌਂਕ ਦੇ ਵਿੱਚ ਖੜਾ, ਪੂਰਾ ਨਹੀਂ ਮਤਲਬ ਜਾਮ ਲੱਗਣ ਦਿੱਤਾ ਹੈਗਾ ਯਾਰ ਇਹਨਾਂ ਨੇ। ਸਲੂਟ ਆ ਇਹਨਾਂ ਨੂੰ, ਸਾਰੀ ਪੰਜਾਬ ਪੁਲਿਸ ਨੂੰ ਮੇਰੇ ਵੱਲੋਂ। ਤੇ ਗੱਡੀ 'ਚ ਹੁਣ ਡੀਜ਼ਲ ਪਵਾ ਲਈਏ ਮਿੱਤਰ ਪਿਆਰਿਓ, ਤੇ ਡੀਜ਼ਲ ਪਵਾ ਕੇ ਚੱਲਦੇ ਆ। ਤੇ ਜਿੰਨੇ ਵੀ ਅੱਜ ਯਾਰ ਮੈਨੂੰ ਮਿਲੇ, ਤੁਹਾਨੂੰ ਸਾਰਿਆਂ ਨੂੰ ਬਹੁਤ ਸਾਰਾ ਪਿਆਰ ਆ, ਲਵ you ਆ। ਮਾਂ ਬਾਪ ਦਾ ਕਹਿਣਾ ਮੰਨਿਆ ਕਰੋ ਤੇ ਐਨ ਦੱਬ ਕੇ ਸਟੱਡੀ ਕਰੋ ਆਪਣੀ। ਤੇ ਮੈਂ ਕਿਹਾ ਚੱਲ ਹਵਾ ਵੀ ਚੈੱਕ ਕਰਾ ਲੈਂਦੇ ਆ ਟਾਇਰਾਂ 'ਚ। ਹਾਂਜੀ ਦੋਸਤੋ, ਕਿਵੇਂ ਹੋ ਸਾਰੇ, ਠੀਕ ਹੋ? ਆ ਗਏ ਘਰੇ, ਅੱਜ ਲੇਟ ਹੋ ਗਿਆ ਮੈਂ ਅੱਧਾ ਘੰਟਾ ਆਉਣ ਨੂੰ, 40 ਮਿੰਟ। ਰਸਤੇ 'ਚ ਭਤੀਜਿਆਂ ਨੇ ਰੋਕ ਲਿਆ ਸੀ, ਮਿਲਣਾ ਪੈਂਦਾ, ਸਭ ਦੀ ਸੁਣਨੀ ਪੈਂਦੀ ਆ। ਤੇ ਘਰੇ ਪਹੁੰਚ ਗਏ ਆਪਾਂ। ਉਹ ਟੌਮੀ ਦਿਖਾਈ ਘੁਮਾ ਕੇ ਮਾੜਾ ਜਿਹਾ, ਤੇ ਟੌਮੀ ਨੂੰ ਖੋਲੂੰਗਾ ਹੁਣ, ਉੱਧਰ ਕਰ ਦੇ। ਤੇ ਜਿੰਨੇ ਵੀ ਅੱਜ ਤੁਸੀਂ ਮਿਲੇ, ਬਹੁਤ ਸਾਰਾ ਪਿਆਰ। ਤੇ ਅੱਜ ਦੇ ਬਲੌਗ ਦੀ ਇੱਥੇ ਹੀ ਕਰਦੇ ਆ ਸਮਾਪਤੀ। ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ। Love you.